ਸੋ khadour sahib ਤੋਂ ਚੁਣੇ ਗਏ ਸੰਸਦ ਮੈਂਬਰ Amritpal Singh ਦੀਆਂ ਮੁਸੀਬਤਾਂ ਘੱਟ ਹੋਣ ਦੇ ਕੋਈ ਵੀ ਸੰਕੇਤ ਨਹੀਂ ਦਿਖਾ ਰਹੀਆਂ ਨੇ। ਜੇਲ੍ਹ ਦੇ ਵਿੱਚ ਬੰਦ Amritpal Singh ਨੇ ਹਾਲ ਹੀ ਵਿੱਚ ਲੋਕ ਸਭਾ ਚੋਣਾਂ ਜਿੱਤੀਆਂ ਸਨ। ਪੰਜਾਬ ਸਰਕਾਰ ਨੇ ਉਸ ਦੀ ਰਾਸ਼ਟਰੀ ਸੁਰੱਖਿਆ ਐਕਟ ਦੀ ਮਿਆਦ ਵੀ ਵਧਾ ਦਿੱਤੀ ਹੈ। ਇਹ ਕਦਮ ਉਹਨਾਂ ਦੇ ਸਮਰਥਕਾਂ ਦੇ ਲਈ ਇੱਕ ਝਟਕਾ ਹੈ ਜੋ ਕਿ ਅੰਮ੍ਰਿਤਪਾਲ ਦੀ ਰਿਹਾਈ ਦੀ ਉਮੀਦ ਕਰ ਰਹੇ ਸਨ। ਸੋ ਪੰਜਾਬ ਸਰਕਾਰ ਦਾ ਸਖਤ ਐਕਸ਼ਨ, ਅੰਮ੍ਰਿਤਪਾਲ ਤੇ ਵਧਾਇਆ ਗਿਆ NSA। ਦੱਸਦੇ ਕਿ ਪਿਤਾ ਤਰਸੇਮ ਸਿੰਘ ਨੇ ਇਸ ਦਾ ਵਿਰੋਧ ਕੀਤਾ ਹੈ। ਸਰਕਾਰ ਨਹੀਂ ਚਾਹੁੰਦੀ ਕਿ ਅੰਮ੍ਰਿਤਪਾਲ ਜੇਲ੍ਹ ਦੇ ਵਿੱਚੋਂ ਬਾਹਰ ਆਏ।
ਰਾਜਨੀਤਿਕ ਲੋਕਾਂ ਨੇ ਲੋਕਾਂ ਨਾਲ ਧੋਖੇਬਾਜ਼ੀਆਂ ਕਰਕੇ ਸੱਤਾ ਹਥਿਆਈ ਆ ਤੇ ਉਹ ਹੁਣ ਇਹਨਾਂ ਨੂੰ ਲੱਗਦਾ ਕਿ ਜਿਹੜੇ ਲੋਕ ਇਹਨਾਂ ਨੂੰ ਨਹੀਂ ਚਾਹੁੰਦੇ ਉਹ ਅੰਮ੍ਰਿਤਪਾਲ ਨੂੰ ਚਾਹੁੰਦੇ, ਇਸ ਕਰਕੇ ਕਿਸੇ ਨਾ ਕਿਸੇ ਤਰੀਕੇ ਨਾਲ ਉਹਨੂੰ ਦਬਾ ਕੇ ਜਾਂ ਜੇਲ੍ਹ 'ਚ ਸੁੱਟ ਕੇ ਅਸੀਂ ਉਹਦੇ ਮਗਰੋਂ ਆਪਣੀ ਰਾਜਨੀਤੀ ਕਰਦੇ ਰਹੀਏ।
ਇੱਕ ਪਾਸੇ Amritpal Singh ਦੇ ਬਾਕੀ ਸਾਥੀਆਂ ਨੂੰ ਇੱਥੇ ਪੰਜਾਬ ਲੈ ਆਂਦਾ ਗਿਆ, ਉਹਨਾਂ ਤੋਂ NSA ਖਤਮ ਕਰ ਦਿੱਤੀ ਗਈ। ਗੱਲ Amritpal Singh ਤੇ ਹੀ ਕਿਉਂ ਲਗਾਇਆ ਜਾ ਰਿਹਾ? ਇਸ ਦੇ ਪਿੱਛੇ ਕਿਹੜੇ ਵੱਡੇ ਕਾਰਨ ਸਮਝਦੇ ਤੇ ਕਿਹੜੀ ਸਾਜ਼ਿਸ਼ ਸਮਝਦੇ?
ਇਹ ਮੇਰਾ ਖਿਆਲ ਹੈ ਕਿ ਸਾਜ਼ਿਸ਼ ਹੈ। ਉਹ ਸਾਨੂੰ ਤੇ ਇਹ ਵੀ ਖਦਸ਼ਾ ਹੈ ਕਿ ਉਹਨਾਂ ਦੀ ਕੋਈ ਜਾਨ ਨੂੰ ਵੀ ਖਤਰਾ ਹੋ ਸਕਦਾ, ਕਿਉਂਕਿ ਉਹਨਾਂ ਨੂੰ ਇਕੱਲੇ ਰੱਖਿਆ, ਉਹਨਾਂ ਨਾਲ ਕੋਈ ਵੀ ਇਹੋ ਜਿਹੀ ਘਟਨਾ ਵਾਪਰਦੀ ਹੈ ਤੇ ਅਸੀਂ ਇਹ ਪੰਜਾਬ ਸਰਕਾਰ ਜਾਂ ਆਪਣੀ ਹਿੰਦ ਸਰਕਾਰ ਉਹਦੀ ਜ਼ਿੰਮੇਵਾਰ ਹੋਊਗੀ। ਇਸ ਕਰਕੇ ਸਾਨੂੰ ਇਸ ਗੱਲ ਦਾ ਵੀ ਖਦਸ਼ਾ ਕਿ ਉਹਨਾਂ ਨੂੰ ਇਕੱਲੇ ਰੱਖਣ ਦਾ ਜਿਹੜਾ ਮਤਲਬ ਹੈ ਕਿ ਉਹਨਾਂ ਨੂੰ ਸ਼ਾਇਦ ਕੋਈ ਜਾਨੀ ਨੁਕਸਾਨ ਦੀ ਵੀ ਡਰ ਆ ਸਾਨੂੰ।
ਇੱਕ ਪਾਸੇ ਮੈਂਬਰ ਪਾਰਲੀਮੈਂਟ ਹੋਣ ਤੇ ਵੱਡੀ ਗਿਣਤੀ 'ਚ ਵੋਟਾਂ ਜਿਹੜੀਆਂ khadour sahib ਦੇ ਲੋਕਾਂ ਨੇ ਉਹਨਾਂ ਨੂੰ ਦਿੱਤੀਆਂ ਸੀ, ਦੂਸਰੇ ਪਾਸੇ ਉਹਨਾਂ ਨੂੰ ਪੰਜਾਬ ਲਿਆਉਣ 'ਚ ਹੀ ਖਤਰਾ ਨਜ਼ਰ ਆ ਰਿਹਾ।
ਇਹ ਹੁਕਮਰਾਨਾਂ ਨੂੰ ਤੁਹਾਨੂੰ ਵੀ ਪੁੱਛਣਾ ਚਾਹੀਦਾ ਕਿ ਜੇ ਉਹ ਐਡਾ ਖਤਰਨਾਕ ਹੁੰਦਾ ਤਾਂ ਲੋਕ ਉਹਨੂੰ ਐਡੀ ਤਾਦਾਦ 'ਚ ਵੋਟਾਂ ਪਾ ਕੇ ਤਾਂ ਨਹੀਂ ਜਿਤਾ ਸਕਦੇ ਸੀ। ਇਸ ਕਰਕੇ ਮੇਰਾ ਖਿਆਲ ਹੈ ਕਿ ਸ਼ਰੇਆਮ ਲੋਕਤੰਤਰ ਦਾ ਕਤਲ ਆ, ਲੋਕਤੰਤਰ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ, ਪੁਲਿਸ ਰਾਜ ਕਾਇਮ ਕੀਤਾ ਜਾ ਰਿਹਾ ਕਿ ਪੁਲਿਸ ਦੇ ਕੁਝ ਅਫਸਰ ਕਹਿ ਦਿੰਦੇ ਆ ਕਿ ਹਾਂ ਜੀ ਉਹ ਇੱਥੇ ਆਉਣ ਨਾਲ ਖਤਰਾ ਹੋ ਸਕਦਾ, ਤੇ ਖਤਰਾ ਤਾਂ ਰੋਜ਼ ਲੋਕਾਂ ਨੂੰ ਖਤਰੇ 'ਚ ਹੀ ਜੋ ਲੋਕ ਜੀ ਰਹੇ ਆ, ਦਿਨ ਦਿਹਾੜੇ ਕਤਲ ਹੋ ਰਹੇ ਆ, ਉਹ ਖਤਰਾ ਇਹਨਾਂ ਨੂੰ ਦਿਸ ਹੀ ਨਹੀਂ ਰਿਹਾ। ਤੇ ਅੰਮ੍ਰਿਤਪਾਲ ਨਸ਼ੇ ਛਡਾਉਂਦਾ ਤੇ ਨਸ਼ਾ ਜਿਹੜਾ ਸਭ ਸਾਰੀਆਂ ਬਿਮਾਰੀਆਂ ਦੀ ਪੰਜਾਬ 'ਚ ਅੱਧੇ ਕ੍ਰਾਈਮ ਦੀ ਜੜ੍ਹ ਜਿਹੜਾ ਨਸ਼ਾ ਹੈ, ਤੇ ਨਸ਼ੇ ਦੇ ਉਹ ਨਸ਼ੇ ਦੇ ਖਿਲਾਫ ਲੜਾਈ ਲੜਦਾ ਸੀ, ਇਸ ਕਰਕੇ ਉਹਦੇ ਆਉਣ ਨਾਲ ਮਾਹੌਲ ਖਰਾਬ ਹੋ ਸਕਦਾ। ਤੇ ਜਿਹੜਾ ਮਾਹੌਲ ਖਰਾਬ ਆ 2 ਸਾਲ ਤੋਂ, ਜੇ ਮਾਹੌਲ ਉਹਦੀ ਗੈਰ ਹਾਜ਼ਰੀ 'ਚ ਸਹੀ ਹੁੰਦਾ ਚਲੋ ਫਿਰ ਤਾਂ ਮੰਨਿਆ ਜਾ ਸਕਦਾ ਸੀ ਕਿ ਹਾਂ ਕਿ ਉਦੋਂ ਬਾਅਦ 'ਚ ਕੋਈ ਕਤਲ ਨਹੀਂ ਹੋਇਆ, ਉਦੋਂ ਬਾਅਦ 'ਚ ਕੋਈ ਡਕੈਤੀ ਨਹੀਂ ਹੋਈ, ਉਦੋਂ ਬਾਅਦ ਕੋਈ ਲੁੱਟ ਖੋਹ ਨਹੀਂ ਹੋਈ ਤੇ ਅੰਮ੍ਰਿਤਪਾਲ ਦਾ ਉੱਥੇ ਰਹਿਣਾ ਜਾਇਜ਼ ਸੀ। ਤੇ ਜਦੋਂ ਤੁਸੀਂ ਦਿਨ ਦਿਨ ਦਿਹਾੜੇ ਸਭ ਕੁਝ ਵਾਪਰਿਆ ਤੇ ਫਿਰ ਅੰਮ੍ਰਿਤਪਾਲ ਦੇ ਉੱਪਰ ਮੜ ਕੇ ਤੁਸੀਂ ਇਹ ਚੀਜ਼ਾਂ ਤੋਂ ਸੁਰਖਰੂ ਨਹੀਂ ਹੋ ਸਕੇ। ਲੋਕਾਂ ਨੂੰ ਹੁਣ ਪੂਰੀ ਜਾਣਕਾਰੀ ਆ, ਲੋਕ ਇਹਨਾਂ ਨਾਲ ਨਫ਼ਰਤ ਕਰਦੇ ਆ, ਲੋਕ ਇਹਨਾਂ ਨੂੰ ਪਿੰਡਾਂ 'ਚ ਨਹੀਂ ਵੜਨ ਦੇ ਰਹੇ। ਇਹ ਇਹਨਾਂ ਨੇ ਕਿਸਾਨਾਂ ਨਾਲ ਧੋਖੇਬਾਜ਼ੀਆਂ ਕੀਤੀਆਂ, ਸਾਰੇ ਕਿਸੇ ਵਰਗ ਨਾਲ ਵੀ, ਟੀਚਰਾਂ ਨੂੰ ਰੋਜ਼ ਕੁੱਟਿਆ ਜਾ ਰਿਹਾ ਕਿਸੇ ਤੇ। ਇਸ ਕਰਕੇ ਮੇਰਾ ਖਿਆਲ ਸਰਕਾਰ ਬਸ ਇੱਕੋ ਹੀ ਹਊਆ ਲੋਕਾਂ 'ਚ ਖੜਾ ਕਰਕੇ, ਲੋਕਾਂ 'ਚ ਡਰ ਭਾਵਨਾ ਪੈਦਾ ਕਰਕੇ, ਦਹਿਸ਼ਤ ਪੈਦਾ ਕਰਕੇ ਬਸ ਆਪਣਾ ਰਾਜ ਚਲਾਉਣਾ ਚਾਹ ਰਹੀ ਹੈ।
NSA ਤੋੜਨ ਦੇ ਲਈ ਤੁਸੀਂ ਮਾਨਯੋਗ ਅਦਾਲਤ 'ਚ ਵੀ ਗਏ ਸੀ, ਹੁਣ ਫਿਰ ਇੱਕ ਵਾਰ ਵਾਧਾ ਹੋ ਗਿਆ ਕਿ ਦੁਬਾਰਾ ਅਦਾਲਤ ਦਾ ਦਰਵਾਜ਼ਾ
ਨਹੀਂ, ਅਸੀਂ ਤੇ ਦਰਵਾਜ਼ਾ ਉਦੋਂ ਦਾ ਹੀ ਖੜਕਾ ਰਹੇ ਹਾਂ, ਪਰ ਮੈਂ ਤੇ ਸੋਚਦਾ ਕਿ ਜਿਹੜੀ ਜੁਡੀਸ਼ਰੀ ਵੀ ਆ ਉੱਤੇ ਵੀ ਸਵਾਲੀਆ ਚਿੰਨ੍ਹ ਖੜਾ ਹੁੰਦਾ ਕਿ ਉਹ ਵੀ ਕੋਈ ਕਿਸੇ ਚੀਜ਼ ਨੂੰ।